ਅੱਜ ਅਸੀਂ ਤੁਹਾਨੂੰ ਇਤਿਹਾਸ ਦੀ ਇੱਕ ਅਜਿਹੀ ਗੱਲ ਦੱਸਾਂਗੇ ਜਿਸ ਦਾ ਜ਼ਿਕਰ ਕਦੇ ਵੀ ਨਹੀਂ ਕੀਤਾ ਜਾਂਦਾ, ਜਾਂ ਕਹਿ ਸਕਦੇ ਹੋ ਕਿ ਤੁਹਾਨੂੰ ਅੱਜ ਤੱਕ ਇਹ ਕਦੀ ਦੱਸਿਆ ਵੀ ਨਹੀਂ ਗਿਆ। ਕੀ ਤੁਸੀਂ ਜਾਣਦੇ ਹੋ ਕਿ ਜੇ ਅੱਜ ਕਸ਼ਮੀਰ ਭਾਰਤ ਦਾ ਅਭਿੰਨ ਅਤੇ ਅਨਿੱਖੜਵਾਂ ਅੰਗ ਹੈ, ਤਾਂ ਇਸ ਦੇ ਪਿੱਛੇ ਕਿਸ ਵਿਅਕਤੀ ਦਾ ਸਭ ਤੋਂ ਵਿਸ਼ੇਸ਼ ਯੋਗਦਾਨ ਹੈ? ਕੀ ਤੁਸੀਂ ਜਾਣਦੇ ਹੋ ਕਿ ਜੇ ਕਸ਼ਮੀਰ ਦਾ ਵਿਲੈ ਭਾਰਤ ਦੇ ਵਿੱਚ ਹੋਇਆ, ਤਾਂ ਇਸ ਵਿਲੈ ਦੇ ਵਿੱਚ ਮਹਾਰਾਜਾ ਹਰੀ ਸਿੰਘ ਨੂੰ ਮਨਾਉਣ ਦਾ ਮਹਾਨ ਅਤੇ ਵੱਡਾ ਕੰਮ ਕਿਸ ਵਿਅਕਤੀ ਨੇ ਕੀਤਾ? ਇਹ ਕੰਮ ਕੀਤਾ ਸੀ ਰਾਸ਼ਟਰੀ ਸਵਯੰਸੇਵਕ ਸੰਘ ਯਾਨੀ RSS ਦੇ ਦੂਸਰੇ ਸਰਸੰਘਚਾਲਕ ਗੁਰੂ ਗੋਲਵਲਕਰ ਜੀ ਨੇ। ਜੀ ਹਾਂ, 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਪੂਰੇ ਦੇਸ਼ ਦੇ ਨਾਲ-ਨਾਲ ਕਸ਼ਮੀਰ ਦੇ ਵਿੱਚ ਵੀ ਹਾਲਾਤ ਬਹੁਤ ਵਿਗੜ ਗਏ ਸੀ। ਕਸ਼ਮੀਰ ਦੇ ਉੱਪਰ ਪਾਕਿਸਤਾਨ ਆਪਣੀ ਮੈਲੀ ਅੱਖ ਰੱਖ ਰਿਹਾ ਸੀ। ਵਿਗੜਦੇ ਹਾਲਾਤਾਂ ਨੂੰ ਦੇਖ ਕੇ ਸਰਦਾਰ ਪਟੇਲ ਨੇ ਗੁਰੂ ਜੀ ਨਾਲ ਸੰਪਰਕ ਕੀਤਾ ਅਤੇ ਕਿਹਾ ਕਿ ਤੁਸੀਂ ਮਹਾਰਾਜਾ ਹਰੀ ਸਿੰਘ ਨੂੰ ਮਨਾਓ ਕਿ ਉਹ ਭਾਰਤ ਦੇ ਨਾਲ ਆਪਣਾ ਵਿਲੈ ਕਰ ਲੈਣ, ਕਿਉਂਕਿ ਮਹਾਰਾਜਾ ਹਰੀ ਸਿੰਘ ਤੇ ਗੁਰੂ ਜੀ ਦਾ ਬਹੁਤ ਪ੍ਰਭਾਵ ਸੀ। ਉਹਨਾਂ ਨੇ ਗੁਰੂ ਜੀ ਨੂੰ ਫੌਰੀ ਤੌਰ ਤੇ ਕਸ਼ਮੀਰ ਜਾਣ ਦੇ ਲਈ ਵਿਸ਼ੇਸ਼ ਬੇਨਤੀ ਕੀਤੀ ਅਤੇ ਗੁਰੂ ਜੀ ਨੇ ਦੇਸ਼ ਹਿੱਤ ਦੇ ਲਈ ਉਹਨਾਂ ਦੀ ਇਹ ਬੇਨਤੀ ਸਵੀਕਾਰ ਕੀਤੀ ਅਤੇ 17 ਅਕਤੂਬਰ 1947 ਨੂੰ ਗੁਰੂ ਜੀ ਇੱਕ ਵਿਸ਼ੇਸ਼ ਹਵਾਈ ਜਹਾਜ਼ ਦੇ ਰਾਹੀਂ ਸ਼੍ਰੀਨਗਰ ਕਸ਼ਮੀਰ ਪਹੁੰਚੇ ਤੇ ਉੱਥੇ ਉਸੇ ਦਿਨ ਉਹਨਾਂ ਨੇ ਮਹਾਰਾਜਾ ਹਰੀ ਸਿੰਘ ਦੇ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦਾ ਵਰਣਨ ਯੂਪੀਏ ਸ਼ਾਸਨਕਾਲ ਦੇ ਦੌਰਾਨ ਸੋਨੀਆ ਗਾਂਧੀ ਦੇ ਬੇਹੱਦ ਕਰੀਬੀ ਸਹਿਯੋਗੀ ਅਤੇ ਸਾਬਕਾ ਆਈਏਐਸ ਅਧਿਕਾਰੀ ਅਰੁਣ ਭਟਨਾਗਰ ਨੇ ਆਪਣੀ ਕਿਤਾਬ ਇੰਡੀਆ ਸ਼ੈਡਿੰਗ ਦਾ ਪਾਸਟ ਦੇ ਵਿੱਚ ਕੀਤਾ ਹੈ। ਅਰੁਣ ਭਟਨਾਗਰ 2004 ਤੋਂ ਲੈ ਕੇ 2008 ਤੱਕ ਨੈਸ਼ਨਲ ਐਡਵਾਈਜ਼ਰੀ ਕੌਂਸਲ ਦੇ ਸਚਿਵ ਰਹੇ, ਜਿਸ ਦੀ ਚੇਅਰਪਰਸਨ ਸੋਨੀਆ ਗਾਂਧੀ ਰਹੇ ਸਨ। ਇਸ ਮੁਲਾਕਾਤ ਦੇ ਬਾਰੇ ਮਾਧਵ ਰਾਓ ਮੂਲੇ ਵੀ ਆਪਣੀ ਕਿਤਾਬ ਸ਼੍ਰੀ ਗੁਰੂ ਜੀ ਸਮਗਰ ਦਰਸ਼ਨ ਦੇ ਵਿੱਚ ਵਿਸਥਾਰ ਦੇ ਨਾਲ ਕਰਦੇ ਨੇ। ਗੁਰੂ ਗੋਲਵਲਕਰ ਅਤੇ ਮਹਾਰਾਜਾ ਹਰੀ ਸਿੰਘ ਦੀ ਜਿਹੜੀ ਇਹ ਮੁਲਾਕਾਤ ਦੇ ਵਿੱਚ ਕੀ ਕੀ ਗੱਲ ਹੋਈ, ਇਸ ਦਾ ਸੰਪੂਰਨ ਵਰਣਨ ਮਿਲਦਾ ਹੈ ਐਮ.ਜੀ. ਤਪਸਵੀ ਦੀ ਪੁਸਤਕ ਰਾਸ਼ਟਰਾਏ ਨਮः ਦੇ ਵਿੱਚ। ਇਸ ਕਿਤਾਬ ਦੇ ਪੰਨਾ ਨੰਬਰ 100 ਤੇ ਤਪਸਵੀ ਲਿਖਦੇ ਨੇ ਕਿ ਗੁਰੂ ਜੀ ਨੇ ਇਸ ਮੁਲਾਕਾਤ ਦੇ ਵਿੱਚ ਮਹਾਰਾਜਾ ਹਰੀ ਸਿੰਘ ਨੂੰ ਇਹ ਸਮਝਾਇਆ ਕਿ ਕਸ਼ਮੀਰ ਨੂੰ ਆਜ਼ਾਦ ਰੱਖਣ ਦਾ ਖਿਆਲ ਹੈ ਉਹ ਵਿਅਰਥ ਹੈ ਤੇ ਪਾਕਿਸਤਾਨ ਇਸ ਨੂੰ ਕਦੀ ਨਹੀਂ ਸਹਿਨ ਕਰੇਗਾ। ਉਹ ਕਸ਼ਮੀਰ ਦੇ ਮੁਸਲਮਾਨਾਂ ਨੂੰ ਭੜਕਾ ਕੇ ਵਿਦਰੋਹ ਕਰਵਾ ਦੇਵੇਗਾ।
ਗੁਰੂ ਗੋਲਵਲਕਰ ਜੀ ਨੇ ਰਾਜਾ ਹਰੀ ਸਿੰਘ ਨੂੰ ਇਹ ਭਰੋਸਾ ਦਿੱਤਾ ਕਿ ਸਰਦਾਰ ਪਟੇਲ ਕਸ਼ਮੀਰ ਦੇ ਹਿੱਤਾਂ ਦਾ ਪੂਰਾ ਖਿਆਲ ਰੱਖਣਗੇ ਤੇ ਮਹਾਰਾਜਾ ਹਰੀ ਸਿੰਘ ਨੇ ਗੁਰੂ ਜੀ ਦੀ ਇਸ ਗੱਲ ਨੂੰ ਸਮਝਿਆ ਤੇ ਆਖਿਰਕਾਰ ਰਾਜਾ ਹਰੀ ਸਿੰਘ ਇਸ ਸੰਧੀ ਦੇ ਲਈ ਤਿਆਰ ਹੋ ਗਏ। 19 ਅਕਤੂਬਰ ਨੂੰ ਗੁਰੂ ਜੀ ਦਿੱਲੀ ਵਾਪਸ ਆ ਗਏ ਤੇ ਉਹਨਾਂ ਨੇ ਇਹ ਸਾਰੀ ਜਾਣਕਾਰੀ ਸਰਦਾਰ ਪਟੇਲ ਨੂੰ ਦੇ ਦਿੱਤੀ। ਥੋੜੇ ਸਮੇਂ ਬਾਅਦ ਹੀ ਗੁਰੂ ਗੋਲਵਲਕਰ ਜੀ ਦੀ ਭਵਿੱਖਬਾਣੀ ਸਹੀ ਸਾਬਤ ਹੋਈ। ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ ਤੇ ਉਸ ਨੇ ਕਬਾਇਲੀ ਲੜਾਕਿਆਂ ਦੇ ਨਾਲ ਕਸ਼ਮੀਰ ਨੂੰ ਕਬਜ਼ਾ ਕਰਨ ਦੀ ਚਾਹ ਦੇ ਵਿੱਚ ਹਮਲਾ ਕਰ ਦਿੱਤਾ। ਮਹਾਰਾਜਾ ਹਰੀ ਸਿੰਘ ਇਕੱਲਾ ਪੈ ਗਿਆ ਸੀ ਤੇ ਉਸ ਨੂੰ ਆਪਣੀ ਧਰਤੀ ਬਚਾਉਣ ਦਾ ਇੱਕੋ ਹੀ ਰਸਤਾ ਦਿਖਿਆ। ਉਹ ਇਹ ਸੀ ਕਿ ਇੰਸਟਰੂਮੈਂਟ ਆਫ ਐਕਸੈਸ਼ਨ ਦੇ ਉੱਪਰ ਦਸਤਖਤ ਕਰਨਾ, ਜਿਸ ਦੇ ਨਾਲ ਭਾਰਤੀ ਫੌਜ ਨੂੰ ਕਸ਼ਮੀਰ ਭੇਜਣ ਦਾ ਰਾਹ ਖੁੱਲਿਆ ਤੇ ਭਾਰਤੀ ਫੌਜ ਨੇ ਕਸ਼ਮੀਰ ਨੂੰ ਸੇਫ ਕਰ ਲਿਆ। ਤੇ ਇਸ ਤਰ੍ਹਾਂ ਜੰਮੂ ਕਸ਼ਮੀਰ ਦਾ ਜਿਹੜਾ ਵਿਲਯ ਹੈ, ਉਹ ਭਾਰਤ ਦੇ ਵਿੱਚ ਹੋਇਆ ਤੇ ਇਸ ਦੇ ਪਿੱਛੇ ਮਹਾਨ ਯੋਗਦਾਨ RSS ਦੇ ਸਰਸੰਘਚਾਲਕ ਗੁਰੂ ਗੋਲਵਲਕਰ ਜੀ ਦਾ ਰਿਹਾ।